ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ, ਇੱਕ ਆ ਕੱਟੀ ਤੁਹਾਨੂੰ ਦਿਖਾਉਣੀ ਆ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਨਾ ਭਾਈ ਡਿਪਟੀ ਹੈ, ਪਿੰਡ ਚੱਕ ਜੇ ਮਸੀਹ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
9781984725 ਜੀ।
ਠੀਕ ਹੈ।
ਹਾਂਜੀ ਭਾਜੀ।
ਤੇ ਮੀਂਹ ਫਿਰ ਪੂਰਾ ਪੈਣ ਦਿਆ ਜੀ?
ਮੀਂਹ ਭਾਜੀ ਪੈਣ ਡਿਆ ਪੂਰਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਇੱਧਰ ਪਾਣੀ ਪੂਣੀ ਤੋਂ ਬਚਾਅ ਹੀ ਹੈ ਹਨਾ?
ਵਧੀਆ ਜੀ। ਹਾਂ, ਬਚਾ ਹੀ ਇੱਧਰ ਆਪਣੇ। ਹਾਂ, ਹਾਂਜੀ ਹਾਂਜੀ।
ਠੀਕ ਹੈ। ਉੱਧਰ ਰਮਦਾਸ ਵਾਲੀ ਸਾਈਡ, ਡੇਰੇ ਵਾਲੀ ਸਾਈਡ ਹਨਾ?
ਹਾਂਜੀ, ਉਧਰ ਹੈਗਾ ਜੀ ਪਾਣੀ ਜ਼ਿਆਦਾ।
ਤੇ ਇਹ ਆਪਣਾ ਲੋਪੋਕੇ ਚਗਾਵੇਂ ਵਾਲੇ ਪਾਸੇ ਪੈ ਜਾਂਦਾ, ਇੱਧਰ ਬਚਾਅ ਹੈ ਹਨਾ ਜੀ।
ਹਾਂ, ਇੱਧਰ ਭਾਜੀ ਬਚਾ ਹੀ ਹੈ ਸਾਰਾ ਏਰੀਆ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਕਿੰਨੀਆਂ? ਦੋ ਮੱਝਾਂ, ਇੱਕ ਕੱਟੀ, ਇੱਕ ਗਾਂ ਹਨਾ?
ਹਾਂਜੀ ਹਾਂਜੀ ਜੀ, ਬਹੁਤ ਫਿਰਦੀ ਜਿੱਧਰ ਮਰਜ਼ੀ ਗਾਂ ਹੀ ਵਿਖਾ ਲਈਏ ਪਹਿਲਾਂ।
ਪਹਿਲਾਂ ਕਿਹੜੀ ਵਿਖਾ ਦਈਏ? ਚਲੋ ਪਹਿਲਾਂ ਗਾਂ ਵਿਖਾ ਦਿਓ।
ਹਾਂਜੀ, ਜਰਸੀ ਮਗਰ ਵੱਛੀ ਹੈ।
ਆ ਉੱਚਾ ਬੱਚਾ ਜੀ।
ਹਾਂ, ਵੱਛੀ ਹੈ ਮਗਰ।
ਠੀਕ ਆ।
ਹਾਂਜੀ, ਇਹ 3 ਤਰੀਕ ਦਾ ਭਾਈ ਟੀਕਾ ਵੀ ਭਰਿਆ ਜੇ, ਵੀਰ ਦਾ ਨਹੀਂ ਦੱਸਦੇ ਜੀ।
ਅੱਛਾ।
3 ਤਰੀਕ ਦਾ ਟੀਕਾ ਭਰਿਆ ਜੀ, ਅੱਜ 31 ਤਰੀਕ ਜੀ।
ਅੱਛਾ।
ਮਹੀਨੇ ਦੇ ਲਾਗੇ ਬੰਨੇ ਨੂੰ ਟੀਕਾ ਭਰੇ ਨੂੰ ਹੋ ਗਿਆ ਜੀ।
ਅੱਛਾ।
ਤੇ 7.5 8 ਲੀਟਰ ਦੁੱਧ ਆ।
ਅੱਛਾ।
ਹਾਂਜੀ, ਸੱਤਾਂ ਤੋਂ ਬਾਹਰ ਹੀ ਆ, ਕੋਈ 7 ਹੀ ਲਾ ਲੇ, ਹੋਰ ਕੀ ਆ, ਸੱਤਾਂ ਤੋਂ ਬਾਹਰ ਹੀ ਆ।
ਅੱਛਾ।
7.5 ਹੋ ਜੇ, 8 ਵੀ ਹੋ ਜਾਂਦਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੂਜੇ ਸੂਏ ਵਹਿੜ ਜੀ।
ਬਾਕੀ ਮੀਂਹ ਜਿਹੜਾ ਬਾਹਰ ਕਾਫੀ ਪੈਣ ਦਿਆ ਵਾ, ਅੰਦਰ ਅੰਦਰ ਤੁਹਾਨੂੰ ਤੋਰ ਕੇ ਦਿਖਾ ਦਿੰਦੇ।
ਜਰਸੀ ਭਾਜੀ ਅੱਛੀ ਜੇ ਤੇ ਗਾਂ ਸਹੀ ਵਾਲੀ ਦੀ ਆ ਜਾਂਦੀ ਜੀ।
ਬਾਹਰ ਬਾਰਿਸ਼ ਕਾਫੀ ਹੁੰਦੀ ਹੈ।
ਮਾੜਾ ਪਾ ਦਈਏ ਭਾਈ ਇਹਦੀ ਚੋਕਰ ਤੇ ਪਾੜਾ ਵਿਖਾ ਦਈਏ ਧਾਰਾਂ ਮਾੜਾ।
ਦਿਖਾ ਦਿਓ, ਦਿਖਾ ਦਿਓ। ਆ ਥੋੜੀ ਜਿਹੀ ਇਸ ਤਰ੍ਹਾਂ ਫੀਡ ਪਾ ਗਈ।
ਮੱਛੀ ਨਹੀਂ ਜਾਊਗੀ, ਮੱਛੀ ਨਹੀਂ ਥੱਲੇ ਜਾਊਗੀ, ਮੱਛੀ ਵੱਡੀ ਹੋ ਗਈ ਅੰਦਰ।
ਅੱਛਾ, ਵੱਛੀ ਨਹੀਂ ਥੱਲੇ ਛੱਡਦੇ ਆ, ਵੱਛੀ ਨਾਲੇ ਵਾਧੂ ਵੱਡੀ ਹੋ ਗਈ ਹੁਣ। ਹਾਂ, ਦੇਖ ਸਕਦੇ ਜੀ ਥਣ ਇਹਦੇ ਲਾਗੇ ਤੋਂ। ਦਿਖਾ ਦਿਓ ਵੀਰ ਜੀ ਚਵਾ ਇਹਦਾ।
ਉਹ ਕਿੱਥੇ ਵਿਖਾ ਦੇ, ਕੋਈ ਗੱਲ ਨੀ।
ਬਾਕੀ ਦੋ ਥਣਾਂ ਦਾ ਦਿਖਾ ਦਿਓ ਚਵਾ।
ਦੂਜੇ ਦੋਵਾਂ ਨਾਲ ਵਿਖਾ ਦੋ ਨਾ ਮੁੜ ਕੇ।
ਬਾਕੀ ਉਸ ਤਰ੍ਹਾਂ ਠੰਡੀ ਧੀਰੀ ਆ ਉਹ।
ਹੈ ਸ਼ਾਹੀ ਵਾਲੇ, ਮੈਂ ਚੱਲ ਵਿਖਾ ਦਈਏ ਵੀਰਾਂ ਨੂੰ।
ਹਾਂਜੀ ਹਾਂਜੀ।
ਇਸ ਤਰ੍ਹਾਂ ਭਾਜੀ ਰੱਸੀ ਪਾ ਕੇ ਚੋਲੀ ਦੀ ਹੈ।
ਤੇ ਇਹਦਾ ਮੁੱਲ ਫਿਰ?
ਮੁੱਲ ਕੋਈ ਗੱਲ ਨੀ, ਦੱਸ ਦਿੰਦੇ ਆ, ਚਵਾਈ ਹੋਣ ਡਈ ਇਹਦੀ ਤੇ ਇਹਦੀ ਹੋ ਲੈਂਦਾ ਚਵਾਈ ਤੇ ਆਪਾਂ ਮਈਆਂ ਵਿਖਾ ਲਈਏ ਅੰਦਰ ਨੂੰ।
ਅੱਛਾ, ਚਵਾਈ ਇੱਕ ਹੋ ਲੈਂਦੇ ਤੇ ਫੇਰ ਹੀ ਕਹਿੰਦੇ ਦੱਸ ਦਿਓ, ਨਜ਼ਰ ਮੱਝਾਂ ਦਿਖਾ ਦਈਏ।
ਹਾਂਜੀ
ਕਿੰਨਾ ਚਿਰ ਹੋ ਗਿਆ ਜਿਹਨੂੰ ਸੂਈ ਨੂੰ?
ਭਾਜੀ, ਇਹਨੂੰ 18 ਤੋਂ ਅੱਜ 20 ਦਿਨ ਹੋ ਗਏ ਹੋਣੇ ਬਸ ਬਸ।
ਮਗਰ ਕੀ ਜੇ?
18 ਵਾਲੇ, 19 ਵਾਲੇ, 20 ਵਾਲੇ। ਕੱਟਾ ਮਗਰ ਜੇ ਵੇਖ ਲਓ, ਨਿੱਕਾ ਜਿਹਾ ਹੀ ਭਾਜੀ ਕੱਟਾ, ਏਡਾ ਵੱਡਾ ਨਹੀਂ, ਇਹ ਤਾਂ ਦੁੱਧ ਦੁੱਧ ਚੰਗਾ ਛੱਡਿਆ।
ਦੁੱਧ ਚੰਗਾ ਛੱਡਿਆ ਉਤਰਾ ਹੀ ਨਾ।
ਇੱਕੇ ਘਰੋਂ ਭਾਜੀ ਦੋਵੇਂ ਮਈਆਂ ਲਈਆਂ ਜੀ।
ਅੱਛਾ,
ਹਾਂਜੀ, ਚੰਗੀਆਂ, ਮੰਨ ਲਓ ਉਹ ਦੂਜੇ ਸੂਏ ਝੋਟੀ ਆ, ਇਹ ਤੀਜੇ ਸੂਏ ਸੂਈ ਜੇ।
ਕਿੰਨਾ ਇਹਦੇ ਕੋਲ ਦੁੱਧ ਹੁਣ
ਦੁੱਧ ਭਾਜੀ ਇਹ ਕੋਲ 10 ਕਿਲੋ ਬਣਾ ਦਾਂਗੇ ਜਿਹੜਾ ਹੈਗਾ ਹੈ।
ਤਿਆਰ ਜਿਹੜਾ?
ਕਹਿਣ ਨੂੰ ਭਾਵੇਂ 12 14 ਕਿਲੋ ਕਹਿ ਦਈਏ, ਕੋਈ ਫਾਇਦਾ ਨਹੀਂ ਆ।
ਤੋਰੋ ਫਿਰ ਇੱਕ ਵਾਰੀ।
ਤੁਹਾਨੂੰ ਪਤਾ ਹੁਣ ਵੀਰ ਭਰਾ ਲੱਗੇ ਭਾਜੀ ਉਧਰ, ਮੰਨ ਲਓ ਥੋੜਾ ਜਿਹਾ ਚੱਲਣ ਡਿਆ ਕੰਮ।
ਤੋਰ ਦੋ ਫਿਰ। ਹਾਂਜੀ ਹਾਂਜੀ।
ਦੁੱਧ 13 14 ਕਿਲੋ ਸੀ ਮੱਝ ਝੋਟੀ ਕੋਲ, ਥੋੜਾ 2-3 ਕਿਲੋ ਦਾ ਡੰਗਰਾਂ ਨੇ ਫਰਕ ਸਾਰਿਆਂ ਨੇ ਪਾਇਆ ਏ।
ਹਾਂਜੀ ਹਾਂਜੀ। ਸਾਰੇ ਘਰ ਘਰ ਹੀ ਪਾਇਆ ਵਾ, ਇਹ ਨਹੀਂ ਵੀ ਇਕੱਲਾ।
ਹਾਂ, ਬਾਕੀ ਭਾਜੀ ਨਿੱਕੇ ਨਿੱਕੇ ਮੁੱਲ ਕਰਕੇ ਹੁਣ ਦੇ ਦੇਣੀਆਂ ਆਪਾਂ ਝੋਟੀਆਂ।
ਅੱਛਾ,
ਇਹੋ ਜਿਹੀ ਝੋਟੀਆਂ ਤੁਹਾਨੂੰ ਪਤਾ 1.5-1.5 ਲੱਖ ਦੀਆਂ ਭਾਜੀ ਆਉਣ ਡੀਆਂ ਜੀ।
ਤੋਰੋ ਹਾਂ ਇੱਕ ਵਾਰੀ ਨਾ।
ਹਾਂ, ਪਿਛਲੇ ਸੂਏ ਭਾਜੀ ਕਹਿੰਦਾ ਮੈਂ 3.5 ਲੱਖ ਦੇ ਦੋਵੇਂ ਝੋਟੀਆਂ ਲਿਆ ਬੰਦਾ। ਹਾਂ, ਹੁਣ ਭਾਈ ਡਰਿਆ, ਤੁਹਾਨੂੰ ਪਤਾ ਵੀਰ ਭਰਾ ਡਏ ਵੇਚਣ ਤੇ ਮੁੜ ਕੇ ਆਪ ਕਿੱਥੇ ਜਾਵਾਂਗੇ ਡੰਗਰ ਤੇ।
ਅੱਛਾ, ਜੋੜਾ ਹੀ। ਹਾਂਜੀ ਹਾਂਜੀ।
ਚੱਲ ਆ ਜਾ, ਪੂਰੀ ਪਲੀ ਤੇ ਪੂਰੀ ਜਵਾਨ ਝੋਟੀ ਜੀ। ਆ ਜਾ।
ਬਾਕੀ ਜੰਮੀ ਪਲੀ ਪੂਰੀ ਆ, ਸਰੀਰੋਂ ਆਪਾਂ ਦੇਖ ਸਕਦੇ ਆ।
ਪੂਰੀ ਭਾਜੀ ਜੰਮੀ ਪਲੀ, ਪੂਰੀ ਜੰਮੀ ਪਲੀ ਹੈ ਠੰਡੀ ਢੇਰੀ।
ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਣਾ ਵਾ।
ਹਾਂ,
ਹਾਂ, ਦੇਖ ਸਕਦੇ ਜੀ। ਇਹ ਆ ਵਿੱਚ
ਇੱਧਰ ਲੈ ਮਾੜਾ ਜਿਹਾ, ਅਜੇ ਪਸਮੀ ਨਹੀਂ ਜੇ ਮੈਂ, ਦੇਖੋ ਕਿਤੇ ਚਵਾ ਲੱਗਾ ਮੈਂ
ਅਜੇ ਪਸਮੀ ਨਹੀਂ ਆ ਤੇ ਇਸ ਤਰ੍ਹਾਂ ਹੀ ਤੁਸੀਂ ਇੱਕ ਵਾਰੀ ਜਵਾਬ ਹੀ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਸ਼ਾਂਤ ਆ ਪੂਰੀ। ਠੀਕ ਹੈ ਜੀ।
ਭਾਜੀ, ਆ ਜਾਂ ਪਸਮਦੀ ਨਾ ਕਿਤੇ ਰੁੱਗ ਰੁੱਗ ਦਾ ਥਣ ਕੱਢਦੀ ਮਹੀਂ ਤੇ।
ਠੀਕ ਹੈ।
ਦੁੱਧ ਭਾਵੇਂ ਵਿਖਾਵੇ ਵਾਲਾ ਕਹਿ ਦਈਏ ਆਪਾਂ 12 ਕਿਲੋ ਹੀ, 10 ਕਿਲੋ ਜਿਹੜਾ ਹੈਗਾ ਉਹ ਹੈਗਾ ਜੀ।
ਅੱਛਾ, ਕਰਿਆ ਕਰੀ ਇੱਧਰ ਨੂੰ ਹਵਾਨਾ ਦਿਖਾਈਏ ਤਾਂ ਚੰਗੀ ਤਰ੍ਹਾਂ।
ਹਾਂ,
ਆਹ ਦੇਖੋ।
ਅੱਗੋਂ ਪਿੱਛੋਂ ਬੜੀ ਮਹੀਂ ਦੇ।
ਤੇ ਕਿੰਨਾ ਹੁਣ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦੇਣਾ ਹੁਣ, ਕਰ ਦਈਏ 98,000।
ਕਿੰਨਾ ਕੁ? ਇਹ ਹੁਣ ਤੁਹਾਨੂੰ ਵੀ ਪਤਾ ਹੈ ਕਿੰਨਾ ਕਰਨਾ ਹੈ।
ਭਾਜੀ ਝੋਟੀ ਚੰਗੀ ਜੰਮੀ ਪਲੀ, ਤੀਜਾ ਸੂਆ ਪ੍ਰੋਪਰ ਤੀਜਾ ਸੂਆ ਕੱਟੀ ਆ।
ਇਹ ਆ ਵੀ ਜੰਮੀ ਪਲੀ, ਜੰਮੀ ਪਲੀ ਚੰਗੀ ਆ, ਕੱਦ ਵਜਨ ਚ ਚੰਗੀ ਆ।
ਹਾਂ, ਅੱਗੋਂ ਪਿੱਛੋਂ ਹੀ ਉਨੀ ਆ, 1.5-2 ਕਿਲੋ ਝੋਟੀ ਦੀ ਗਾੜ ਹੀ ਹੋਊਗੀ, ਛੋਟੇ ਸਿੰਗ ਦੀਆਂ।
ਹਾਂਜੀ।
ਭਾਜੀ ਦੇ ਦਈਏ 93,000 ਦੀ ਕੱਟੀ।
ਕਿੰਨੇ ਦੀ? 90 ਦੀ ਪੂਰੇ ਦੇ ਦਿਓ।
90 ਚੋਂ ਭਾਜੀ ਦੋ ਛੋੜ।
ਅੱਛਾ, 88,000 ਦੀ।
88,000 ਦੀ ਝੋਟੀ ਦਵਾਂਗੇ। 88,000 ਦੀ ਝੋਟੀ ਦਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ, 88 ਦੀ ਦਵਾਂਗੇ।
ਬਾਕੀ ਚਲੋ ਮੌਕੇ ਤੇ ਹੋਰ ਹੋ ਜਾਊਗਾ।
ਭਾਜੀ ਇਹੋ ਜਿਹੀਆਂ ਝੋਟੀਆਂ ਤੁਹਾਨੂੰ ਪਤਾ ਵੀ ਡੇਢ ਡੇਢ ਮੰਗ ਲਓ ਤਾਂ ਵੀ ਥੋੜਾ ਹੈ।
ਹਾਂਜੀ, ਹੁਣ ਇਹ ਆ ਵੀ ਚਲੋ ਹੁਣ ਇਹ ਵੀ ਜਦੋਂ ਇੱਕ ਵਾਰੀ ਪਾਣੀ ਪੂਣੀ ਲੱਥ ਕੇ ਫੇਰ ਬਾਜ਼ਾਰ ਤੇਜ਼ ਹੋ ਜਾਣਾ ਅੱਗੇ ਨੂੰ।
ਹਾਂ, ਉਹ ਤਾਂ ਥੋੜਾ ਚਲੋ ਬਾਜ਼ਾਰ ਦਾ ਫਰਕ ਪਿਆ ਹੈ। ਹਾਂਜੀ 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 ਹਾਂਜੀ, ਬਾਕੀ ਗੱਲ ਟਾਈਮ ਪਾਸ ਹੋ ਜਾਂਦਾ ਜੀ।
ਤੇ ਆਹ ਜਿਹੜੀ ਕੱਟੀ ਜੇ, ਇਹਦੇ ਬਾਰੇ ਵੀ ਦੱਸ ਹੀ ਦਿਓ।
ਇਹ ਭਾਜੀ ਕੱਟੀ ਇਹਦੀ ਜੇ ਪਹਿਲੇ ਸੂਏ ਦੀ, ਪਹਿਲੇ ਸੂਏ ਦੀ ਕੱਟੀ ਜੇ।
ਅੱਛਾ, ਇਹਦੀ ਪਹਿਲੇ ਸੂਏ ਦੀ ਕੱਟੀ, ਇਸੇ ਮੱਝ ਦੀ ਪਿਛਲੇ ਸੂਏ ਦੀ ਕੱਟੀ।
ਹਾਂ, ਇਹ 12-13 ਮਹੀਨੇ ਦੀ ਕੱਟੀ ਆ।
ਤੇ ਇਹਦਾ ਫਿਰ ਮੁੱਲ?
ਇੱਧਰ ਦੇਖੋ ਭਾਜੀ, ਥਣ ਥੁਣ ਵਿਖਾ ਦਿਓ, ਝੋਲੀ ਝਾਲੀ ਵਿਖਾਓ ਕਿੱਦਾਂ ਦੀ,
ਆਹ ਦੇਖ ਸਕਦੇ ਜੀ।
ਪੂਰੀ ਰਾਜੀ ਕੱਟੀ ਜੇ, ਐ ਸਿੱਧੀ ਗਾਡਰ ਦੀ।
ਕਿੰਨੇ ਦੀ ਦੇ ਦੇਣੀ ਆ ਇਹ?
ਇਹ ਭਾਜੀ ਦੂਜੇ ਸੂਏ ਇਹਦੀ ਮਾਂ ਸੂਈ ਆ, ਉਹ ਆਪਣੇ ਕੋਲ ਲਿਆਂਦੀ ਆਪਾਂ।
ਹਾਂਜੀ ਹਾਂਜੀ
ਤੇ ਦੋਵੇਂ ਅੱਖਾਂ ਕੱਟੀ ਦੀਆਂ ਬਿੱਲੀਆਂ ਐ, ਕਾਲੀਆਂ ਨੀ ਜੇ, ਕੱਟੀ ਦੇ ਦੋਵੇਂ ਬਿੱਲੀਆਂ, ਦੋਵੇਂ ਬਿੱਲੀਆਂ ਹੋਣਗੀਆਂ।
ਹਾਂਜੀ ਹਾਂਜੀ, ਅੱਖਾਂ ਬਿੱਲੀਆਂ।
ਮੰਨ ਲਓ ਰਾਵੀ ਜੀ ਚ ਆ ਗਈ ਜੇ ਕੱਟੀ।
ਹਾਂਜੀ
ਹਾਂ, ਮੁੱਲ ਭਾਜੀ ਇਹਦਾ ਭਾਵੇਂ 18,000 ਕਰ ਲਈਏ, 13.5 ਦੇ ਦਈਏ।
ਹਾਂਜੀ,
ਹਾਂਜੀ,
ਪੂਰੇ 13 12 ਦੀ ਦੋਗੇ ਦੇ ਕੇ ਦੇ ਜੇ ਕਰਨਾ।
11.5 ਦੀ ਭਾਈ ਦਵਾਂਗੇ, ਛਾੜ ਪਾਉਣੀ ਪਾਉਣੀ ਹੈ।
ਅੱਛਾ ਅੱਛਾ, ਠੀਕ ਹੈ, ਪੂਰੇ 11,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 11 ਪੂਰੇ ਹੀ ਦੇ ਦਾਂਗੇ ਉੱਠ ਕੇ ਦੇ ਦਾਂਗੇ ਭਾਜੀ। ਕੱਟੀ ਬਾਕੀ ਹੱਡਾਂ ਪੈਰਾਂ ਦੀ ਖੁੱਲੀ ਆ। ਆਹ ਭਾਜੀ ਝੋਟੀ ਆ ਗਈ ਦੂਜੇ ਸੂਏ।
ਅੱਛਾ, ਗੋਲ ਸਿੰਗ ਦੀ ਝੋਟੀ ਹੈ ਬਿਲਕੁਲ, ਇਹਦੇ ਐਰਕੀ ਸੂਏ ਦੇ ਮਗਰ ਕੱਟਾ ਹੈ।
ਹਾਂਜੀ, ਕੱਟਾ ਜੀ ਮਗਰ, ਕੱਟਾ ਲਿਆ ਮਾੜਾ। ਇੱਧਰ ਦੇਖੋ ਭਾਜੀ ਕੱਟਾ,
ਆਹ ਜਿਹੜਾ ਕੱਟਾ ਜਿਹਦੇ ਮਗਰ
ਭਾਜੀ 10 ਦਿਨਾਂ ਦਾ, 11 ਦਿਨਾਂ ਦਾ, 12 ਦਿਨਾਂ ਦਾ ਕੱਟਾ ਸਾਰਾ।
ਕੱਟਾ ਵੀ ਚੰਗੇ ਚੰਗੇ ਟੀਕੇ ਦਾ ਤੇ ਚੰਗਾ ਜੰਮਿਆ ਪਲਿਆ ਹੋਇਆ, ਪੂਰਾ ਨਿੱਗਰ ਆ ਜਿਹੜਾ ਕੱਟਾ ਵੀ।
ਇੱਧਰ ਵੇਖ ਲਓ। ਹਾਂ, ਦੁੱਧ ਭਾਜੀ ਚੰਗਾ ਛੱਡਿਆ ਨਾ।
ਹਾਂਜੀ,
ਦੇਖੋ ਤੋਰਦੀ ਹੈ ਮਰਜੀ
ਤੋਰ ਦੋ ਕੱਟਾ ਤੇ ਬੰਦ।
ਕੱਟਾ ਵੀ ਨਾਲ ਹੀ ਕਿ ਆ
ਬਾਕੀ ਇਹ ਆ ਵੀ ਹੈਗੀ ਗੋਲ ਸਿੰਗ ਦੀ ਆ ਪੂਰੀ।
ਝੋਟੀ ਦੂਜੇ ਸੂਏ ਕਾਲੀ ਬੰਬ ਜੀ। ਕੱਟਾ ਵੇਖੋ ਕਿੱਦਾਂ ਦਾ ਮਗਰ, ਕਿੱਡਾ ਸੋਹਣਾ। ਆ ਜਾ, ਇਹ ਵੀ ਭਾਜੀ ਬੜੀ ਗੋਲੀ ਝੋਟੀ। ਆ ਜਾ, ਕਿੱਡੀ ਭਲੀ ਵੇਖੋ ਝੋਟੀ।
ਲੈ ਜਾ, ਥੱਲਿਓਂ ਚੰਗੀ ਹੈ ਇਹ ਵੀ।
ਇਹ ਕੋ ਵੀ ਭਾਜੀ 12 ਕਿਲੋ ਦੁੱਧ ਜੇ, ਬੌਲਾ ਵਾਲੇ ਦੁੱਧ ਵਾਲੇ,
ਆ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ, ਪੂਰੇ ਕਮਾਲ ਦੀ ਹੈ ਜਾਨੀ।
ਪੂਰੀ ਚੰਗੀ ਝੋਟੀ ਆ ਤੇ ਤਾਜੀ ਸੂਈ ਜੀ।
ਕਰਿਆ ਕਰ ਇੱਧਰ ਨਾ।
ਉਹ ਦੁੱਧ
ਬਾਕੀ ਆ ਵੀ ਗਾਂ ਚੋਈ ਗਈ ਆ, ਆਹ ਦੇਖ ਸਕਦੇ ਜੀ। ਇਹਦਾ ਵੀ ਮੁੱਲ ਹੁਣੇ ਤੁਹਾਨੂੰ ਦੱਸ ਦਿੰਦੇ। ਕੋਈ ਨਹੀਂ, ਲੈ ਜਾਓ, ਉੱਥੇ ਲੈ ਜਾਓ ਇਹਨੂੰ। ਪੂਰੀ ਨੁੱਚੜ ਗਈ ਹੈ ਜਿਹੜੀ। ਮੁੱਲ ਗਾਂ ਦਾ ਹੁਣੇ ਦੱਸਦੇ।
ਇੱਧਰ ਰੱਖੋ ਭਾਜੀ।
ਪੂਰੀ ਝੋਟੀ ਜਰਿਆਂ ਵਾਲੀ ਥੱਲੇ ਉਹਦੇ।
ਕਰਿਓ ਇੱਕ ਵਾਰੀ ਇੱਧਰ ਨੂੰ ਫੇਰ।
ਇੱਧਰ ਉੱਧਰ ਵੜੀ ਜਾਂਦੀ, ਇੱਧਰ ਹੋ ਜਾ।
ਚਲੋ ਇੱਧਰ ਨੂੰ ਹੁਣ ਤਾਂ ਡਰਦੀ ਆ।
ਹਾਂ,
ਇੱਕ ਮਿੰਟ ਰੁਕ ਜਾਓ, ਥਣ ਦਿਖਾ ਦਈਏ ਇਹਦੇ। ਆਹ ਦੇਖ ਸਕਦੇ, ਚੰਗੇ ਗੈਪ ਤੇ ਥਣ ਹੈ ਜਿਹੜਾ ਇਹਦਾ ਵੀ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ। ਬਾਕੀ ਉਮੀਦ ਹੈ ਇਹਦੀ ਵੀ ਗਾੜ ਚੰਗੀ ਹੋਊਗੀ। ਕਿੰਨਾ ਹੁਣ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 10 ਹੀ ਲਾਓ, 12 ਹੀ।
ਅੱਛਾ, ਤੇ ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
10-10 ਲੀਟਰ ਲਾਈਏ ਆਪਾਂ। ਦੁੱਧ ਭਾਜੀ 13-14 ਕਿਲੋ ਕੱਟੀ ਚਵਾ ਜੂਗੀ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਇਸ ਤਰ੍ਹਾਂ ਦੀਆਂ ਨੇ ਆਪਾਂ ਮੰਨ ਲਓ ਸਵਾ ਸਵਾ ਲੱਖ ਦੀ ਵੈਸੇ ਵੇਚਤੀਆਂ।
ਹਾਂਜੀ
ਤੇ ਹੁਣ ਵੀ ਭਾਜੀ ਭਾਵੇਂ ਕੱਟੀ 1.30 ਮੰਗੀ ਜਾਈਏ ਤੇ ਹਾਂ ਨਾ ਕੱਟੀ ਦੇ ਦਈਏ 1,23,000 ਦੀ।
ਹਾਂਜੀ,
ਹਾਂਜੀ, 20 ਦੀ ਭਾਜੀ ਦੇ ਦਈਏ, 18 ਦੀ ਦੇ ਦਾਂਗੇ ਭਾਜੀ, 13 ਦੀ ਭਾਜੀ ਦੇ ਦੇਣੀ ਕੱਟੀ, 13,000 ਦੀ ਉਹ ਵੀ ਦੇ ਦੇਣੀ ਆ।
ਕਰੀਏ ਕਮਾਨ। ਹੋਰ 2-3 ਹਜ਼ਾਰ ਛੱਡ ਦਈਏ, 15 ਦੇ ਦਈਏ। ਅੱਛਾ, 13,000।
ਮੰਨ ਲਓ ਮੀਂਹ ਮੂੰਹ ਕਰਕੇ ਪਾਣੀ ਪੂਣੀ ਆਏ ਕਰਕੇ ਆ।
ਹਾਂਜੀ
ਨਹੀਂ ਭਾਜੀ ਝੋਟੀਆਂ ਮੈਂ 30-30 ਹਜ਼ਾਰ ਫੁੱਲੀਆਂ ਦੇਣ ਡਿਆ ਜੀ ਹੁਣ। ਮੈਂ ਤਾਂ ਝੋਟੀਆਂ ਇੱਕ 35 ਦੀ 30 ਦੀ ਵੇਚ ਛੱਡੀ ਜੀ।
ਹਾਂਜੀ ਹਾਂਜੀ, ਠੀਕ ਆ
ਹਾਂਜੀ ਹਾਂਜੀ, ਆਹ ਇਧਰ ਪਸਮਾਈ ਜੀ।
ਠੀਕ ਆ।
ਹਾਂਜੀ ਹਾਂਜੀ,
ਇਹਦਾ ਵਿੱਚ ਆ ਦੇਖ ਸਕਦੇ ਜੀ। ਬਾਕੀ ਇਹ ਵੀ ਥਣ ਥੁਣ ਧੋਤੇ ਨਹੀਂ ਅਜੇ ਉਤਰਾ ਗਾੜੀ ਆ, ਉਹਦੇ ਕਰਕੇ ਥੋੜਾ ਜਿਹਾ ਉਤਰਾ ਦੇਖ ਸਕਦੇ ਜੀ।
ਧੋਤੇ ਨਹੀਂ ਭਾਜੀ, ਧੋਤੇ ਧਾਤੇ ਨਹੀਂ ਥਣ ਥੁਣ ਐ।
ਹਾਂਜੀ ਹਾਂਜੀ, ਠੀਕ ਹੈ
ਦੁੱਧ ਵਾਲੀ ਭਾਜੀ ਝੋਟੀ ਆ, 10 ਕਿਲੋਆਂ ਤੋਂ ਬਾਹਰ ਹੀ ਬਣਾਵਾਂਗੇ, 11 ਜੇ 12 ਜੇ, ਉਹ ਗੱਲ ਨਹੀਂ ਭਾਜੀ, ਠੰਡਾ ਕਰਕੇ ਦੁੱਧ ਕੋਈ ਮਿਣ ਕੇ ਖੜੇ, 10-10 ਕਿਲੋ ਤੋਂ ਬਾਹਰ ਹੀ ਆ ਦੁੱਧ।
ਠੀਕ ਆ। ਤੇ ਉਹਦਾ ਵੀ ਮੁੱਲ ਦੱਸ ਦਈਏ ਗਾਂ ਦਾ ਵੀ।
ਗਾਂ ਦਾ ਭਾਜੀ ਮੁੱਲ 23,000 ਜੀ, 23,000।
ਹਾਂਜੀ, 23,000।
ਤੇ ਜੇ ਕਿਤੇ ਵੱਛੀ ਨਹੀਂ ਖੜਨੀ ਫਿਰ 20 ਦੀ ਦੇ ਦਾਂਗੇ।
ਅੱਛਾ, ਤੇ ਇਸ ਤਰ੍ਹਾਂ 20 ਦੀ ਦੇ ਦਈਏ ਕਿ ਜਾਂਦੀ ਹੈ 20 ਦੀ ਵੱਛੀ ਨਾਲ ਹੀ ਜਾਣ।
ਹਾਂਜੀ ਹਾਂਜੀ, ਦੇ ਦਾਂਗੇ ਭਾਜੀ, 18.5 ਦੀ ਭਾਜੀ ਦੇ ਦਾਂਗੇ, 18.5 ਦੀ ਭਾਜੀ ਦੇ ਦਾਂਗੇ।
ਅੱਛਾ, 18.5 ਦੀ। ਠੀਕ ਹੈ ਜੀ।
ਹਾਂਜੀ ਹਾਂਜੀ, ਦੇ ਦਾਂਗੇ।
ਤੇ ਬਸ ਨਾਲੇ ਵੱਛੀ ਜਾਣ ਦੇਣੀ, ਮਗਰ ਵੱਛੀ ਵੀ ਚਲੋ ਸੋਹਣੀ ਜਰਸੀ ਆ।
ਨਾਲੇ ਵੱਛੀ ਵੇਖੀ ਹੋਵੇ ਆ ਵੱਛੀ ਵੇਖੋ ਭਾਵੇਂ ਕਿੱਡੀ ਸੋਹਣੀ ਮਗਰ। ਹਾਂ ਭਾਜੀ, ਦੁੱਧ 8 ਕਿਲੋ ਹੀ ਹੋਊਗਾ ਦੁੱਧ, ਪਾਈਆ ਖੰਡ ਮੈਂ ਘੱਟ ਦੱਸਿਆ ਜੀ।
ਅੱਛਾ, ਤੇ
ਬਾਕੀ ਭਾਜੀ ਹੁਣ ਟਾਈਮ ਬੜਾ ਹੋਇਆ ਜੀ, ਹੁਣ ਡੰਗਰ ਚੋਦਨੇ ਜੇ, 8 8:30 ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ, ਲੇਟ ਹੋ ਗਏ ਅੱਜ।
ਤੇ ਕੋਈ ਵੀਰ ਆਵੇ ਤਸੱਲੀ ਕਰੇ, ਦੋ ਡੰਗ ਤਿੰਨ ਡੰਗ ਸਾਡੇ ਘਰੋਂ ਚੋਵੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਲਾਮਾ ਕੋਈ ਨਹੀਂ ਲੈਣਾ।
ਹਾਂਜੀ,
1.13 ਦੀ ਤੇ 88,000 ਦੀ ਝੋਟੀ ਦੇਣੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।